ਆਹ ਵੇਖ ਲੋ, ਆਹ ਛਿੱਤਰ ਮੇਰੇ ਮਾਰਿਆ ਗਿਆ ਈ ਤੇਰੀ ਕੁੜੀ ਵੱਲੋਂ। ਤੇ ਲੋਕੀ ਮੈਨੂੰ ਕਹਿੰਦੇ ਭੈਣਾਂ ਦੀ ਇੱਜ਼ਤ ਕਰਨੀ ਚਾਹੀਦੀ। ਮਾਰਿਆ ਕਿਵੇਂ ਇਹਨੇ ਮੇਰੇ? ਕੱਲ ਕੋਈ ਨਹੀਂ, 10 ਦਿਨ ਹੈਗੇ ਵਿਚਾਰੀ ਦੇ, ਕੱਟ ਲੈਂਦੇ ਹੱਸ ਖੇਡ ਕੇ। ਕੋਈ ਨਹੀਂ, ਲਵਾਂਗੇ ਬਦਲੇ ਗਿਣ ਗਿਣ ਕੇ। ਕੀ ਕਹਤਾ ਇਹਦੀ ਵਾਈਫ ਨੇ ਇਹਨੂੰ?
ਕਿਰਲੀ ਦੀ ਪੂਛ ਵਰਗੀਆਂ।
ਇਹਦੀ ਵਾਈਫ ਨੇ ਇਹਨੂੰ ਕਹਿਤਾ ਇੱਕੋ ਮਿੱਕਿਆ ਮੋਟੇ ਮੋਟੇ।
मैं हूँ ये मेरी मम्मी है।
ਹਾਂ, ਤੇ ਕੀ ਆ?
और ये सेवा करा के आई हैं, हम सेवा कराने चले हैं। क्या love you.
Love you.
Love you too.
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਹ ਵੇਖ ਲੋ, ਆਹ ਛਿੱਤਰ ਮੇਰੇ ਮਾਰਿਆ ਗਿਆ ਈ ਤੇਰੀ ਕੁੜੀ ਵੱਲੋਂ। ਤੇ ਲੋਕੀ ਮੈਨੂੰ ਕਹਿੰਦੇ ਭੈਣਾਂ ਦੀ ਇੱਜ਼ਤ ਕਰਨੀ ਚਾਹੀਦੀ, ਇਹਨਾਂ ਦੇ ਦੋ ਮੁੱਕੀਆਂ ਵੱਜਣੀਆਂ ਚਾਹੀਦੀਆਂ।
ਕੰਮ ਤੂੰ ਆਪ ਕਰਦਾ।
ਮਾਰਿਆ ਕਿਵੇਂ ਇਹਨੇ ਮੇਰੇ? ਕੱਲ ਕੋਈ ਨਹੀਂ, 10 ਦਿਨ ਹੈਗੇ ਵਿਚਾਰੀ ਦੇ, ਕੱਟ ਲੈਂਦੇ ਹੱਸ ਖੇਡ ਕੇ। ਕੋਈ ਨਹੀਂ, ਲਵਾਂਗੇ ਬਦਲੇ ਗਿਣ ਗਿਣ ਕੇ। ਬਰਾਤ ਵਾਲੇ ਦਿਨ ਪਹੁੰਚਾਂਗੇ ਇਹਨੂੰ। ਕੀ ਕਹਤਾ ਇਹਦੀ ਵਾਈਫ ਨੇ ਇਹਨੂੰ?
ਕਿਰਲੀ ਦੀ ਪੂਛ ਵਰਗੀਆਂ।
ਆ ਮੰਨੀ। ਇਹਦੀ ਵਾਈਫ ਨੇ ਇਹਨੂੰ ਕਹਿਤਾ ਦਿਲ ਟੁੱਟ ਗਿਆ ਏ, ਦੁੱਖ ਸੁੱਕ ਗਿਆ ਏ ਸਾਰਾ। ਮੁੱਛ ਮੁੱਛ ਵੇ ਤੂੰ ਕੁੰਡੀ ਕਰਾਈ ਕਿਉਂ ਮੰਨੀ ਲੈ?
ਇੰਨਾ ਟਾਈਮ ਲਾ ਕੇ ਮੁੱਛਾਂ ਕੁੰਡੀਆਂ ਕਰਾਈਆਂ ਕਈ ਐ ਡਾਂਡੀ ਲਾ ਦੀ ਤੇ।
ਇਹ ਦੋਵੇਂ ਭੈਣ ਭਰਾ ਇੱਕੋ ਜਿਹੇ ਵੇਖੋ, ਇੱਕੋ ਮਿੱਕਿਆ ਮੋਟੇ ਮੋਟੇ।
ਕਿਉਂ ਘੈਂਟ ਲੱਗ।
ਲਓ ਵੀ, ਇਹਦੇ ਨਾਲ ਦੀ ਕਿਸੇ ਕੋਲੇ ਫੀਮੇਲ ਹੋਵੇ ਰੋਟ ਤੇ ਦੱਸਿਓ, ਬੱਚੇ ਲੈਣੇ ਇਹਦੇ ਅਸੀਂ। ਸਿਆਲਾਂ ਗਰਮੀਆਂ 'ਚ ਭਰਾਂਗੇ ਇਹਨੂੰ। ਅੱਜ ਇਹਦੀ ਹੋਊਗੀ ਨਹਾਈ ਧੋਈ, ਵੈਰੀ ਗੁੱਡ। ਨਹਾ ਧੋ ਕੇ ਫਿਰ ਇਹਨੇ ਪਾਲਕੀ ਸਾਹਿਬ ਦੇ ਨਾਲ ਨਾਲ ਨਗਰ ਕੀਰਤਨ ਜਾਣਾ ਆ।
ਇਹ ਨਵਾਂ ਨਵਾਂ ਬਣ ਜਾਣਾ ਇਹ।
ਇਹ ਨਵਾਂ ਨਵਾਂ ਬਣਾ ਦੇਣਾ ਇਹਨੂੰ, ਮਗਰ ਇਹਦੀ ਟਰਾਲੀ ਖੜੀ।
ਨਵਾਂ ਜਿਵੇਂ ਏਜੰਸੀ ਚੋਂ ਕੱਢਿਆ ਹੁੰਦਾ।
ये मैं हूँ, ये मेरी मम्मी है।
ਹਾਂ, ਤੇ ਕੀ ਆ?
और ये सेवा करा के आई हैं, हम सेवा कराने चले हैं। क्या love you.
Love you.
Love you too. Snapchat ਸਾਨੂੰ ਵੀ ਲਵ you, love you ਅੰਨੇ ਐਦਾਂ ਕਰ।
ਲਵ you, love you, love you. Love you.
ਐਦਾਂ ਕਰ।
ਨਾ।
Thank you. ਹਾਂਜੀ, ਜਿੱਤ ਗਿਆ ਸੀ।
ਮੁਕਾ ਦੇ, ਮੁਕਾ ਦੇ ਕੰਮ ਵੀਰ ਬਣਿਆ ਕਿ ਆਪਾਂ ਕੋਠੀਆਂ ਦੇ ਕੰਮ ਕਦੋਂ ਫੜਾਂਗੇ?
ਬਸ ਗਾਂਹ ਕੋਠੀਆਂ ਦੇ ਕੰਮ ਆਪਾਂ ਨੀਆਂ ਭਰਾ ਕੇ ਛੱਡ ਦੋ ਬਾਕੀ।
ਬਸ, ਤੇ ਉਦੋਂ ਬਾਅਦ ਤੁਹਾਨੂੰ 4-5 ਸਾਲ ਦੇ ਦਈਏ ਨਾ।
ਸਾਨੂੰ ਪੱਕਾ ਹੁਣ ਕੋਈ 2024 ਦੇ ਲੱਗੇ ਤੇ ਵੇਲੋ 25 ਆ ਗਿਆ।
25 ਦੇ ਵਿੱਚ ਤੁਸੀਂ ਨਾਂ ਨਹੀਂ ਲੈ ਰਹੇ ਵੀਰ ਜੀ।
25।
ਸਭ ਤੋਂ ਪਹਿਲਾਂ ਮਾਲ ਵਿੱਚ ਖੜੇ ਮੇਰੇ ਸੱਜਣ ਪਿਆਰਿਓ, ਧਿਆਨ ਨਾਲ ਨਿਗਾਹ ਸਾਡੇ ਕੰਮ ਉੱਤੇ ਮਾਰਿਓ।
ਵੇਖ ਲਓ ਯਾਰ। ਪਿੱਛੇ ਮਰਾ ਦੇ ਬੰਦੇ।
ਸਾਡਾ ਕੰਮ ਵੀਰੇ A to Z ਰਿਸ਼ਕ ਦਵਾਂਗੇ, ਭਲਾ 2026 ਚੜ ਜੇ।
ਹਾਂ,
ਅਸੀਂ ਘਬਰਾਉਣਾ ਨਹੀਂ, ਬਸ ਭਲਾ ਦੋ ਗੱਟੇ ਤੁਸੀਂ ਗੁੜ ਦੇ ਲਿਆਓ ਚਾਹ ਤੇ ਸਾਨੂੰ ਹੋਰ ਕੁਝ ਨਹੀਂ।
ਬਾਕੀ ਸਾਨੂੰ ਤਾਂ ਕੋਈ ਚੱਕਰ ਨਹੀਂ ਨਾ, ਠੇਕਾ ਮਾਰਿਆ। ਬਾਕੀ ਇਹ ਬੰਦੇ ਬੜੇ ਨਾਈਸ ਆ, ਕਿਉਂਕਿ ਸਾਰੇ ਹੈਗੇ ਇਹ ਸਿੱਖ, ਗੁਰਸਿੱਖ ਬੰਦੇ ਆ ਸਾਰੇ, ਤੇ ਨਾ ਖਾਣ ਪੀਣ ਦਾ ਚੱਕਰ ਕੀ ਥਾਂ ਥਾਂ ਤੇ ਉਹ ਕੂਲੇ ਪਈਆਂ ਸੱਟੀ ਜਾਂਦੇ, ਉਹ ਨਹੀਂ, ਉਹ ਮਸਲਾ ਨਹੀਂ। ਚਾਹ ਬਹੁਤ ਪੀਂਦੇ ਆ, ਚਾਹ ਠੇਕੀ ਜਾਣੀ ਇਹਨਾਂ ਦੇ ਕੰਮ ਕਰੀ ਜਾਣਾ ਹੈ। ਛੁੱਟੀ ਮਾਰਦੇ ਨਹੀਂ, ਆਖਾ ਮੋੜਦੇ ਨਹੀਂ ਤੇ ਡੱਕਾ ਤੋੜਦੇ ਨਹੀਂ, ਗੱਲਾਂ ਉਹ ਆ। ਤੇ ਬਾਕੀ ਹਾਂ, ਜਿਵੇਂ ਦਾ ਗੁੜ ਪਾਉਂਗੇ ਉਵੇਂ ਦਾ ਮਿੱਠਾ ਹੀ ਆ, ਸਿਰਾ ਕਰਾ ਦੇਣਗੇ। ਜਿਵੇਂ ਦਾ ਕੱਪ ਬੋਰਡ, ਜਿੱਦਾਂ ਦਾ ਮਰਜ਼ੀ ਕੰਮ ਕਰਾਉਣਾ ਵੀ ਘਰ 'ਚ।
ਜੋੜ ਪਾ ਪਾ ਕੇ ਵੀ ਲਾ ਦਾਂਗੇ।
ਹਾਂ, ਆ ਸੌਂ ਖਾ ਕੇ ਦੱਸੀ ਕਿੰਨਾ ਆਟਾ ਦਿੱਤਾ ਇਹਨਾਂ ਨੇ?
ਅੱਧਾ ਆਈ ਬਈ, ਅੱਧੀ ਅੱਧੀ ਤੋਂ ਵੀ ਘੱਟ ਸੀ।
ਹੈ? ਤੇ ਇਹ ਕਿੰਨੇ ਜੀ, ਕਿੰਨੇ ਜੀ, ਕਿੰਨੇ ਆ?
ਜੀ ਦਾ ਵਾਵਾ 5 6।
ਉਹਨੂੰ ਪੁੱਛ ਲੈ ਨਾਲ। ਆ ਜੀ ਉਹਨਾਂ ਦੇ ਕਿੰਨਾ ਆਟਾ ਦਿੱਤਾ?
ਉਹਨਾਂ ਦੇ ਬਾਈ ਜੀ 8-10 ਜੀ ਆ, ਸਵੇਰੇ ਭੂਆ ਨੇ ਵੀ ਆ ਜਾਣਾ ਵਾ ਉਹਨਾਂ ਦੀਆਂ ਨੇ।
ਤੇ ਆਟਾ ਕਿੰਨਾ ਦਿੱਤਾ?
ਇੰਨਾ ਆਟਾ।
ਇਹਨਾਂ ਤੇ ਇਹਨਾਂ ਨੇ ਖਾਇਆ ਹੋਣਾ।
ਇਹ ਤੋਂ ਜ਼ਿਆਦਾ ਹੀ ਖਾਣਾ ਇਹਨਾਂ ਨੇ, ਪੇਤੇ ਭੈਣਾ ਹੈ।
ਇਹ ਫਾਇਦੇ ਚ ਹੀ ਰਹਿੰਦੇ ਨਾ। ਆ ਇਹਦੇ ਪਰਨੇ ਤੋਂ ਪਛਾਣ ਲਿਓ ਭਾਈ। ਆ ਨਾਂ ਦੱਸ ਦੇ ਇਹਦਾ ਕੀ ਆ?
ਕਰਨ।
ਤੇ ਉਹ ਦੋਧੀ ਦਾ ਮੁੰਡਾ, ਮੁੰਡਾ ਲਾਡੀ ਦਾ। ਆਟੇ ਵਾਲਾ ਇਹੋ ਹੀ ਆ ਭਾਈ।
ਦੇ ਦੇਣਾ ਨਾ ਮੈਨੂੰ ਚਾਹੀਦਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।